Miri Piri ਦੇ ਮਾਲਕ ਛੇਵੇਂ ਪਾਤਸ਼ਾਹ Sri Guru Hargobind Sahib Ji ਮਹਿਰਾਜ ਦੀ ਜੰਗ ਦੌਰਾਨ ਕਾਂਗੜ ਵਿੱਚ ਭਾਈ ਜੋਧ ਰਾਏ ਕੋਲ ਰੁਕਦੇ ਹਨ। ਉੱਥੇ ਇੱਕ ਦਿਨ ਸ਼ਿਕਾਰ ਕਰਨ ਲਈ ਉਹ ਜੰਗਲ ਵਿੱਚ ਤੁਰ ਪਏ। ਕਈ ਕੋਹਾਂ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਗੁਰੂ ਜੀ ਇੱਕ ਝਾੜੀ ਕੋਲ ਰੁਕਦੇ ਹਨ। ਕੁਝ ਸਮਾਂ ਬਾਅਦ ਉਸ ਝਾੜੀ ਵਿੱਚੋਂ ਇੱਕ ਅਜਗਰ ਬਾਹਰ ਨਿਕਲਦਾ ਹੈ। ਜਦੋਂ ਸਿੱਖਾਂ ਦੀ ਨਜ਼ਰ ਉਸ ਸੱਪ ਉੱਤੇ ਪਈ ਤਾਂ ਉਹਨਾਂ ਨੇ ਸੱਪ ਨੂੰ ਇੱਕ ਪਾਸੇ ਹਟਾਉਣ ਦਾ ਯਤਨ ਕੀਤਾ, ਪਰ ਗੁਰੂ ਜੀ ਨੇ ਸਿੱਖਾਂ ਨੂੰ ਇਸ ਤਰ੍ਹਾਂ ਦੁਬਾਰਾ ਕਰਨ ਤੋਂ ਮਨਾ ਕਰ ਦਿੱਤਾ ਤੇ ਉਹਨਾਂ ਨੇ ਸਿੱਖਾਂ ਨੂੰ ਕਿਹਾ, ਇਸ ਨੂੰ ਨਾ ਰੋਕੋ, ਕਿਉਂਕਿ ਇਹ ਤਾਂ ਵਿਚਾਰਾ ਪਹਿਲਾਂ ਹੀ ਦੁਖੀ ਹੈ। ਹੁਣ ਉਹ ਸੱਪ ਗੁਰੂ ਜੀ ਦੇ ਚਰਨਾਂ ਕੋਲ ਆ ਗਿਆ। ਗੁਰੂ ਜੀ ਨੇ ਆਪਣੇ ਸੱਜੇ ਪੈਰ ਦੀ ਜੁੱਤੀ ਨੂੰ ਬਾਹਰ ਕੱਢਿਆ ਤੇ ਆਪਣੇ ਚਰਨਾਂ ਨਾਲ ਉਹ ਸੱਪ ਨੂੰ ਛੋਹਿਆ। ਜਦੋਂ ਗੁਰੂ ਜੀ ਦੇ ਚਰਨ ਉਹ ਸੱਪ ਦੇ ਸਿਰ ਨੂੰ ਲੱਗੇ ਤਾਂ ਉਹ ਸੱਪ ਸਿਰ ਤੋਂ ਲੈ ਕੇ ਪੈਰਾਂ ਤੱਕ ਪਾਟ ਗਿਆ। ਸੱਪ ਦੇ ਸਰੀਰ ਵਿੱਚੋਂ ਖੂਨ ਦੇ ਨਾਲ-ਨਾਲ ਕੀੜੇ ਵੀ ਬਾਹਰ ਨਿਕਲਣੇ ਸ਼ੁਰੂ ਹੋ ਗਏ, ਜਿਸ ਨੂੰ ਦੇਖ ਕੇ ਸਾਰੇ ਸਿੱਖ ਬਹੁਤ ਜ਼ਿਆਦਾ ਹੈਰਾਨ ਹੋਏ ਤੇ ਭਾਈ ਜੋਧ ਰਾਏ ਨੇ ਗੁਰੂ ਜੀ ਨੂੰ ਹੈਰਾਨ ਹੋ ਕੇ ਪੁੱਛਿਆ ਕਿ ਮਹਾਰਾਜ ਜੀ, ਮਰੇ ਹੋਏ ਸੱਪ ਨੂੰ ਤਾਂ ਕੀੜੇ ਪੈ ਸਕਦੇ ਹਨ, ਪਰ ਜਿਉਂਦੇ ਸੱਪ ਨੂੰ ਕੀੜੇ ਕਿਵੇਂ ਪੈ ਸਕਦੇ ਹਨ? ਕਿਰਪਾ ਕਰਕੇ ਸਾਨੂੰ ਇਸ ਬਾਰੇ ਦੱਸੋ। ਗੁਰੂ ਜੀ ਨੇ ਫਰਮਾਇਆ ਕਿ ਇਹ ਸੱਪ ਪਿਛਲੇ ਜਨਮ ਵਿੱਚ ਇੱਕ ਪਖੰਡੀ ਸਾਧੂ ਸੀ, ਜਿਹੜਾ ਕਿ ਆਪਣੇ ਪਖੰਡਾਂ ਦੇ ਨਾਲ ਲੋਕਾਂ ਨੂੰ ਆਪਣੇ ਪਿੱਛੇ ਲਾਉਂਦਾ ਤੇ ਉਹਨਾਂ ਤੋਂ ਸੇਵਾ ਕਰਵਾਉਂਦਾ ਸੀ ਤੇ ਲੋਕ ਵੀ ਉਸ ਨੂੰ ਖੁੱਲੀ ਮਾਇਆ ਦਿੰਦੇ ਸਨ, ਜਿਸ ਦੇ ਨਾਲ ਇਹ ਮਨ ਭਾਉਂਦਾ ਖਾਂਦਾ ਸੀ ਤੇ ਪੂਰੀ ਐਸ਼ ਕਰਦਾ ਸੀ। ਇੱਕ ਵਾਰ Sri Guru Nanak Dev Ji ਯਾਤਰਾ ਕਰਦੇ ਕਰਦੇ ਇੱਕ ਪਿੰਡ ਵਿੱਚ ਪਹੁੰਚਦੇ ਹਨ, ਜਿਸ ਦਾ ਨਾਮ ਸੀ ਡੱਬ ਵਾਲੀ। ਪਿੰਡ ਵਿੱਚ ਪਹੁੰਚਦੇ ਸਾਰ ਹੀ ਭਾਈ ਮਰਦਾਨਾ ਜੀ ਨੇ Sri Guru Nanak Dev Ji ਨੂੰ ਕਿਹਾ ਕਿ ਗੁਰੂ ਜੀ, ਮੈਨੂੰ ਬਹੁਤ ਪਿਆਸ ਲੱਗੀ ਹੈ। ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਜਾਓ, ਇੱਥੋਂ ਥੋੜੀ ਦੂਰ ਹੀ ਇੱਕ ਰੇਤ ਦਾ ਟਿੱਬਾ ਆਵੇਗਾ, ਜਿੱਥੇ ਕਿ ਇੱਕ ਸਾਧੂ ਰਹਿੰਦਾ ਹੈ। ਉਹ ਸਾਧੂ ਕੋਲ ਜਾਓ ਅਤੇ ਪਾਣੀ ਲਿਆਓ। ਗੁਰੂ ਜੀ ਦੀ ਆਗਿਆ ਲੈ ਕੇ ਭਾਈ ਮਰਦਾਨਾ ਜੀ ਉਹ ਸਾਧੂ ਕੋਲ ਪਹੁੰਚ ਗਏ ਤੇ ਪਾਣੀ ਪੀਣ ਲਈ ਬੇਨਤੀ ਕੀਤੀ। ਉਹ ਸਾਧੂ ਉਸ ਸਮੇਂ ਲੰਬਾ ਪੈ ਕੇ ਆਰਾਮ ਕਰ ਰਿਹਾ ਸੀ ਤੇ ਉਹ ਸਾਧੂ ਕਹਿਣ ਲੱਗਿਆ, ਜੇਕਰ ਪਾਣੀ ਪੀਣਾ ਹੈ ਤਾਂ ਥੋੜਾ ਇੰਤਜ਼ਾਰ ਕਰਨਾ ਪਵੇਗਾ। ਜਦੋਂ ਮੇਰੇ ਚੇਲੇ ਇੱਥੇ ਆਉਣਗੇ ਤਾਂ ਉਹ ਤੁਹਾਨੂੰ ਪਾਣੀ ਪਿਲਾ ਦੇਣਗੇ, ਉਨਾ ਚਿਰ ਤੁਹਾਨੂੰ ਇੱਥੇ ਹੀ ਰੁਕਣਾ ਪਵੇਗਾ। ਉਸ ਤੋਂ ਬਾਅਦ ਉਹ ਸਾਧੂ ਆਪਣੇ ਮੰਜੇ ਤੋਂ ਥੋੜਾ ਜਿਹਾ ਵੀ ਨਹੀਂ ਹਿੱਲਿਆ, ਕਿਉਂਕਿ ਉਸ ਨੂੰ ਕੰਮ ਕਰਨਾ ਬਹੁਤ ਔਖਾ ਲੱਗਦਾ ਸੀ। ਸਿਰਫ ਲੋਕਾਂ ਦੇ ਪੈਸੇ ਤੇ ਐਸ਼ ਕਰਨਾ ਉਸ ਨੂੰ ਚੰਗਾ ਲੱਗਦਾ ਸੀ। ਭਾਈ ਮਰਦਾਨਾ ਜੀ ਨੇ ਪਾਣੀ ਪੀਣ ਲਈ ਕਾਫੀ ਸਮਾਂ ਇੰਤਜ਼ਾਰ ਕੀਤਾ, ਪਰ ਉਸ ਸਾਧੂ ਦਾ ਕੋਈ ਵੀ ਚੇਲਾ ਉੱਥੇ ਨਹੀਂ ਆਇਆ। ਭਾਈ ਮਰਦਾਨਾ ਜੀ ਥੱਕ ਹਾਰ ਕੇ ਉੱਥੋਂ ਵਾਪਸ ਚਲੇ ਗਏ ਤੇ ਸਾਰੀ ਗੱਲ Sri Guru Nanak Dev Ji ਨੂੰ ਦੱਸੀ। ਇਹ ਸਾਰੀ ਗੱਲ ਸੁਣਨ ਤੋਂ ਬਾਅਦ Sri Guru Nanak Dev Ji ਨੇ ਉਸ ਸਾਧੂ ਕੋਲ ਜਾਣ ਦਾ ਫੈਸਲਾ ਕੀਤਾ। ਜਦੋਂ Sri Guru Nanak Dev Ji ਉਸ ਸਾਧੂ ਦੇ ਡੇਰੇ ਉੱਤੇ ਪਹੁੰਚਦੇ ਹਨ ਤਾਂ Sri Guru Nanak Dev Ji ਨੇ ਦੇਖਿਆ ਕਿ ਉਹ ਸਾਧੂ ਮੰਜੇ ਉੱਤੇ ਲੰਬਾ ਪਿਆ ਆਰਾਮ ਕਰ ਰਿਹਾ ਹੈ। ਇਸ ਸਾਧੂ ਨੂੰ ਇਸ ਤਰ੍ਹਾਂ ਮੰਜੇ ਉੱਤੇ ਪਿਆ ਦੇਖ Sri Guru Nanak Dev Ji ਦੇ ਮੂੰਹੋਂ ਬਚਨ ਨਿਕਲੇ ਕਿ ਕਿਵੇਂ ਸੱਪ ਵਾਂਗੂ ਲੰਮਾ ਪਿਆ ਹੈ।